ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਇਹ ਕਹਾਵਤ ਤੁਸੀਂ ਕਈ ਵਾਰ ਸੁਣੀ ਹੋਣੀ ਆ ਆਪਣੇ ਬਜ਼ੁਰਗਾਂ ਦੇ ਮੂੰਹੋਂ ਜਾਂ ਕਿਸੇ ਹੋਰ ਦੇ ਮੂੰਹੋਂ, ਪਰ ਇਸ ਦੇ ਪਿੱਛੇ ਦਾ ਜੋ ਇਤਿਹਾਸ ਹੈ, ਜੋ ਕਹਾਣੀ ਹੈ, ਉਹ ਤੁਹਾਨੂੰ ਪਤਾ ਨਹੀਂ? ਪਤਾ? ਚਲੋ ਦੱਸਦਾ। ਦਰਅਸਲ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਵੀਹ ਸਾਲਾਂ ਦੇ ਕਾਰਜਕਾਲ ਦੌਰਾਨ, ਰਾਜ ਦੌਰਾਨ ਭਾਰਤ ਤੇ ਤਕਰੀਬਨ ਅੱਠ ਵਾਰ ਹਮਲਾ ਕੀਤਾ ਔਰ ਇਹਨਾਂ ਅੱਠ ਵਾਰ ਦੇ ਹਮਲਿਆਂ ਦੇ ਵਿੱਚ ਜਦੋਂ ਵੀ ਉਹ ਭਾਰਤ ਵਿੱਚ ਹਮਲਾ ਕਰਦਾ ਸੀ ਤਾਂ ਐਂਟਰੀ ਪੁਆਇੰਟ ਹੁੰਦਾ ਸੀ ਪੰਜਾਬ। ਜੇ ਐਵਰੇਜ ਕੱਢ ਲਈ ਜਾਵੇ ਅੱਠ ਵਾਰ ਹਮਲੇ ਦੀ, ਤਾਂ ਲਗਭਗ ਹਰ ਢਾਈ ਸਾਲ ਬਾਅਦ ਅਹਿਮਦ ਸ਼ਾਹ ਅਬਦਾਲੀ ਭਾਰਤ ਤੇ ਹਮਲਾ ਕਰਦਾ ਸੀ। ਉਹ ਪੰਜਾਬ ਦੇ ਵਿੱਚ ਐਂਟਰ ਹੁੰਦਾ ਸੀ ਤੇ ਪੰਜਾਬ ਦੇ ਵਿੱਚ ਉਹ ਆਪਣੀ ਲੁੱਟ ਸ਼ੁਰੂ ਕਰਦਾ ਸੀ। ਜਿੱਥੇ ਤੱਕ ਵੀ ਜਾਂਦਾ ਸੀ, ਉਹ ਲੁੱਟਦਾ ਹੀ ਜਾਂਦਾ ਸੀ। ਇਸ ਕਰਕੇ ਉਦੋਂ ਇਹ ਲੋਕ ਇਹ ਕਹਿੰਦੇ ਸੀਗੇ ਕਿ ਜੋ ਅਸੀਂ ਕਮਾਉਂਦੇ ਹਾਂ, ਜੋ ਵੀ ਅਸੀਂ ਜੋੜਦੇ ਹਾਂ, ਉਹ ਸਾਰਾ ਕੁਝ ਤਾਂ ਅਹਿਮਦ ਸ਼ਾਹ ਅਬਦਾਲੀ ਹੈ ਜਿਹੜਾ ਲੁੱਟ ਕੇ ਲੈ ਜਾਂਦਾ। ਇਸ ਕਰਕੇ ਜੋ ਤੁਸੀਂ ਖਾ ਲੋਗੇ, ਹੰਢਾ ਲੋਗੇ, ਉਹੀ ਤੁਹਾਡਾ, ਬਾਕੀ ਅਹਿਮਦ ਸ਼ਾਹ ਹੈ। ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ। ਇਸ ਕਰਕੇ ਇਹ ਕਹਾਵਤ ਸ਼ੁਰੂ ਹੋਈ। ਦਰਅਸਲ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਹਮਲਿਆਂ ਦੌਰਾਨ ਭਾਰਤ ਦੇ ਵਿੱਚ ਮਰਾਠਾ ਤੇ ਮੁਸਲਮਾਨ, ਉਹਨਾਂ ਦਾ ਲੱਕ ਤੋੜ ਕੇ ਰੱਖ ਦਿੱਤਾ ਸੀ। ਆਪਣੇ ਆਖਰੀ ਹੱਲਿਆਂ ਦੌਰਾਨ, ਚਾਰ ਆਪਣੇ ਆਖਰੀ ਹੱਲਿਆਂ ਦੌਰਾਨ ਉਸਨੇ ਸਿੱਖਾਂ ਨੂੰ ਵੀ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਉਸ ਵਕਤ ਸਿੱਖ ਇੱਕ ਤਕੜੀ ਕੌਮ ਵਜੋਂ ਉੱਭਰ ਕੇ ਸਾਹਮਣੇ ਆ ਰਹੇ ਸੀ। ਇਸੇ ਦੌਰਾਨ ਉਸਨੇ ਵੱਡੇ ਘੱਲੂਘਾਰੇ ਨੂੰ ਅੰਜਾਮ ਦਿੱਤਾ, ਜਿਸ ਦੇ ਵਿੱਚ ਹਜ਼ਾਰਾਂ ਹੀ ਬੇਕਸੂਰ ਨਿਹੱਥੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ, ਮੌਤ ਦੀ ਭੇਟ ਚੜ੍ਹਾ ਦਿੱਤਾ। ਪਰ ਇਹ ਅਹਿਮਦ ਸ਼ਾਹ ਅਬਦਾਲੀ ਦਾ ਵਹਿਮ ਹੀ ਸੀ ਕਿ ਸਿੱਖਾਂ ਨੂੰ ਖਤਮ ਕੀਤਾ ਜਾ ਸਕਦਾ। ਤਕਰੀਬਨ ਅੱਠ ਮਹੀਨੇ ਬਾਅਦ ਹੀ ਪਿਪਲੀ ਸਾਹਿਬ ਦੇ ਵਿੱਚ ਸਿੱਖਾਂ ਨੇ ਕਰਾਰੀ ਸ਼ਿਕਸਤ ਦਿੱਤੀ ਅਹਿਮਦ ਸ਼ਾਹ ਅਬਦਾਲੀ ਨੂੰ ਤੇ ਅਹਿਮਦ ਸ਼ਾਹ ਅਬਦਾਲੀ ਦੇ ਦੰਦ ਖੱਟੇ ਕਰਕੇ ਉਸ ਨੂੰ ਵਾਪਸ ਅਫਗਾਨਿਸਤਾਨ ਭੇਜਿਆ ਗਿਆ। ਇਸ ਤੋਂ ਬਾਅਦ ਸਿੱਖ ਰਾਜ ਦੀ ਸਹੀ ਤਰੀਕੇ ਨਾਲ ਸਥਾਪਨਾ ਸ਼ੁਰੂ ਹੋਈ। ਸਿੱਖ ਰਾਜ ਦੀ ਜਦੋਂ ਸਥਾਪਨਾ ਸ਼ੁਰੂ ਹੋਈ ਤੇ ਕਹਾਵਤ ਦਾ ਅਸਰ ਵੀ ਠੰਡਾ ਪੈਂਦਾ ਰਿਹਾ। ਲੋਕਾਂ ਨੇ ਆਪਣੇ ਪੈਸੇ ਜੋੜਨੇ ਸ਼ੁਰੂ ਕੀਤੇ ਔਰ ਇਹ ਵੀ ਇਤਿਹਾਸ ਦੱਸਦਾ ਕਿ ਸੇਵਿੰਗਸ ਜਿਹੜੀਆਂ ਨੇ, ਲੋਕਾਂ ਦੇ ਜਿਹੜਾ ਆਪਣੇ ਪੈਸੇ ਬਚਾਉਣ ਦਾ ਕੰਮ ਸ਼ੁਰੂ ਹੋਇਆ, ਉਹ ਉਸ ਤੋਂ ਬਾਅਦ ਹੀ ਸ਼ੁਰੂ ਹੋਇਆ ਜਦੋਂ ਸਿੱਖ ਰਾਜ ਦੀ ਸਥਾਪਨਾ ਹੋਈ। ਸੋ ਇਸੇ ਕਰਕੇ ਇਸ ਕਹਾਵਤ ਨੂੰ ਅੱਜ ਵੀ ਕਈ ਲੋਕ ਗੱਲਾਂ ਕਰਦੇ ਹੋਏ ਕਹਿੰਦੇ ਨੇ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ। ਉਹ ਇਸ ਚੀਜ਼ ਨੂੰ ਇਸ ਤਰੀਕੇ ਨਾਲ ਜੋੜਦੇ ਨੇ ਕਿ ਜੋ ਅਸੀਂ ਖਾ ਲਿਆ, ਹੰਢਾ ਲਿਆ, ਉਹੀ ਹੈ, ਨਾਲ ਸਾਡੇ ਕਿਤੇ ਨਹੀਂ ਜਾਣਾ ਕੁਝ ਵੀ। ਇਸ ਕਰਕੇ ਜਿੰਨਾ ਕੁ ਵੀ ਅਸੀਂ ਕਮਾਉਂਦੇ ਹਾਂ, ਖਾ ਲੈਂਦੇ ਹਾਂ, ਪੀ ਲੈਂਦੇ ਹਾਂ, ਉਹੀ ਸਾਡੇ ਵਾਸਤੇ ਬਹੁਤ ਹੈ। ਪਰ ਕੁਝ ਲੋਕ ਸੇਵਿੰਗਸ ਨੂੰ ਵੀ ਇਹ ਸਮਝਦੇ ਨੇ ਕਿ ਇੱਕ ਜ਼ਿੰਦਗੀ ਦਾ ਅਟੂਟ ਹਿੱਸਾ, ਸਾਨੂੰ ਸੇਵਿੰਗਸ ਕਰਨੀਆਂ ਚਾਹੀਦੀਆਂ ਨੇ। ਇਹ ਹਰ ਬੰਦੇ ਤੇ ਆਪਣੇ ਆਪ ਤੇ ਨਿਰਭਰ ਕਰਦਾ, ਪਰ ਇਸ ਕਹਾਵਤ ਦਾ ਅਸਲੀ ਸੱਚ ਇਹੀ ਹੈ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਭਾਰਤ ਤੇ ਹਮਲੇ ਕਰਦਾ ਸੀ ਤਾਂ ਸਭ ਕੁਝ ਲੁੱਟ ਕੇ ਲੈ ਜਾਂਦਾ ਸੀ ਤੇ ਉਦੋਂ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਕਹਾਵਤ ਪ੍ਰਚਲਿਤ ਹੋ ਗਈ, ਜਿੰਨਾ ਕੁ ਵੀ ਕਮਾਓ ਉਹ ਖਾ ਲਓ, ਹੰਢਾ ਲਓ, ਬਾਕੀ ਅਹਿਮਦ ਸ਼ਾਹ ਅਬਦਾਲੀ ਨੇ ਤਾਂ ਲੁੱਟ ਕੇ ਲੈ ਜਾਣਾ। ਪਰ ਇਸ ਕਹਾਵਤ ਨੂੰ ਜੇ ਕਿਸੇ ਨੇ ਥੰਮਿਆ, ਜੇ ਇਸ ਕਹਾਵਤ ਤੇ ਵਿਰਾਮ ਚਿੰਨ੍ਹ ਲਾਇਆ, ਤੇ ਉਹ ਸਿੱਖਾਂ ਨੇ ਲਾਇਆ, ਸਿੱਖ ਰਾਜ ਨੇ ਲਗਾਇਆ। ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।